ਜਿਨ੍ਹਾਂ ਦੀ ਗਰਦਨਾਂ ਇੰਨੀਆਂ ਦੁਖਦੀਆਂ ਹੁੰਦੀਆਂ ਕਿ ਪੁੱਛੋ ਨਾ, ਇੱਥੇ ਰੋਂਦੇ ਆ ਕਿ ਜਦੋਂ ਅਸੀਂ ਇਹ ਧਾਗਾ ਮਹਾਰਾਜ ਦਾ ਨਾਮ ਲੈ ਕੇ ਇਹਨੂੰ ਧਾਗਾ ਅਸੀਂ ਉਹਨਾਂ ਦੇ ਗਲ 'ਚ ਪਾ ਦਈਦਾ ਹੈਗਾ ਤੇ ਉਹ ਦੂਜੇ ਜਦੋਂ ਵੀ ਸਾਡੇ ਕੋਲ ਨੈਕਸਟ ਟਾਈਮ ਆਉਂਦੇ ਆ ਤੇ ਹੱਸਦੇ ਹੁੰਦੇ ਆ। BP ਜਿਹਦਾ ਵੱਧਦਾ ਜਾਂ ਘਟਦਾ ਹੈਗਾ, ਅਸੀਂ ਉਹਨੂੰ ਇਹ ਛੱਲਾ ਉਸ ਵੇਲੇ ਆਹ ਬਣਾ ਕੇ ਆਪਣਾ ਮਹਾਰਾਜ ਦਾ ਨਾਮ ਲੈ ਕੇ ਬਣਾ ਕੇ ਦੇ ਦਿੱਤਾ ਜੀ ਇਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। City home news ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਮੁਸਕਾਨ ਸਵਾਗਤ ਕਰਦੀ ਹਾਂ। ਅੱਜ ਕੱਲ੍ਹ ਹਰ ਕੋਈ ਸਰਵਾਈਕਲ, ਥਾਇਰਾਇਡ ਅਤੇ BP ਵਰਗੀਆਂ ਸਮੱਸਿਆਵਾਂ ਨਾਲ ਪਰੇਸ਼ਾਨ ਹੈ ਅਤੇ ਹਰ ਕੋਈ ਚਾਹੁੰਦਾ ਹੈ ਕਿ ਆਰਾਮ ਮਿਲ ਜਾਵੇ। ਤਾਂ ਜੋ ਅਸੀਂ ਤੁਹਾਨੂੰ ਅੱਜ ਇੱਕ ਅਜਿਹੀ ਜਗ੍ਹਾ ਦੇ ਉੱਤੇ ਲੈ ਕੇ ਆਏ ਹਾਂ ਜਿੱਥੇ ਇਹਨਾਂ ਸਾਰੀਆਂ ਬਿਮਾਰੀਆਂ ਦਾ ਇਲਾਜ ਇੱਕ ਧਾਗੇ ਨਾਲ ਕੀਤਾ ਜਾਂਦਾ ਹੈ। ਲੁਧਿਆਣਾ ਦੇ ਪ੍ਰਸਿੱਧ ਸੰਗਲਾ ਸ਼ਿਵਾਲੇ ਦੇ ਸਾਹਮਣੇ ਇੱਕ ਪਾਰਸ ਪੂਜਾ ਭੰਡਾਰ ਨਾਮ ਦੇ ਇੱਕ ਦੁਕਾਨ ਹੈ, ਜਿੱਥੇ ਇਹਨਾਂ ਬਿਮਾਰੀਆਂ ਦੇ ਉੱਤੇ ਠੱਲ ਪਾਉਣ ਦੇ ਲਈ ਇੱਕ ਧਾਗਾ ਬਣਾਇਆ ਜਾਂਦਾ ਹੈ। ਆਓ ਤੁਹਾਨੂੰ ਵੀ ਲੈ ਕੇ ਚੱਲਦੇ ਹਾਂ।
ਮੈਂ ਸ਼ਾਮ ਲਾਲ ਜੀ, ਤੇ ਸਾਡੇ ਕੋਲ ਬਹੁਤ ਪੁਰਾਣੀ ਸਾਡੇ ਬਜ਼ੁਰਗਾਂ ਦੀ ਬਖਸ਼ ਹੈਗੀ ਹੈ, ਜਿਹਦੇ ਬਦੌਲਤ ਆਪਾਂ ਲੋਕਾਂ ਨੂੰ BP ਦੇ ਧਾਗੇ, BP ਦੇ ਛੱਲੇ, ਸਰਵਾਈਕਲ ਦੇ ਧਾਗੇ, ਥਾਇਰਾਇਡ ਦੇ ਧਾਗੇ, ਇਹ ਅਸੀਂ ਪਾਉਂਦੇ ਹੈਗੇ ਹਾਂ ਜੀ।
ਸਰ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਸੇਵਾ ਨਿਭਾਉਂਦੇ ਹੋਏ?
ਮੈਨੂੰ ਇਹ ਸੇਵਾ ਨਿਭਾਉਂਦੇ ਹੋਏ ਜੀ ਕਾਫੀ ਟਾਈਮ ਹੋ ਗਿਆ ਜੀ। ਹਾਂਜੀ ਹਾਂਜੀ।
ਕਿੱਥੋਂ ਕਿੱਥੋਂ ਦੇ ਲੋਕ ਤੁਹਾਨੂੰ ਦੇਖਣ ਨੂੰ ਮਿਲਦੇ ਨੇ?
ਮੈਨੂੰ ਤਾਂ ਬਹੁਤ ਲੋਕਾਂ ਦਾ ਜੀ ਬਾਹਰੋਂ ਬਾਹਰੋਂ, ਜਿਵੇਂ ਜੰਮੂ ਕਸ਼ਮੀਰ ਹੋ ਗਿਆ, ਬਾਹਰਲੀਆਂ ਫਿਰੋਜ਼ਪੁਰ ਹੋ ਗਿਆ, ਇੱਥੇ ਤੱਕ ਕਿ ਫੋਰਨ ਕੰਟਰੀ ਤੋਂ ਵੀ ਸਾਨੂੰ ਮੈਸੇਜ ਜਾਂ ਫੋਨ ਆਉਂਦੇ ਆ, ਉਹਨਾਂ ਨੂੰ ਵੀ ਅਸੀਂ ਸਮਾਨ ਭੇਜਦੇ ਹਾਂ ਜੀ। ਹਾਂਜੀ।
ਤੇ ਸਰ, ਕਿੰਨੇ ਕੁ ਲੋਕੀ ਇੱਥੋਂ ਠੀਕ ਹੋ ਕੇ ਜਾ ਚੁੱਕੇ ਨੇ?
ਇਹ ਤਾਂ ਅਣਗਿਣਤ ਗਿਣਤੀ ਹੈ ਜੀ। ਹੁਣ ਅਸੀਂ ਕੋਈ ਨਵੇਂ ਨਹੀਂ ਹੈਗੇ ਜੀ, ਬਹੁਤ ਪੁਰਾਣੇ ਸਮੇਂ ਤੋਂ ਛੱਲੇ ਪਾ ਰਹੇ ਆ, ਬੜੇ ਬੜੇ ਪੁਰਾਣੇ ਧਾਗੇ ਪਾ ਰਹੇ ਹਾਂ ਅਸੀਂ। ਇਸ ਕਰਕੇ ਆਪਾਂ ਕੋਈ ਉਹਦੇ ਗਿਣਤੀ ਦਾ ਕੋਈ ਪ੍ਰੋਵੀਜ਼ਨ ਨਹੀਂ ਰੱਖਿਆ, ਕੋਈ ਐਂਟਰੀ ਨਹੀਂ ਲਿਖਦੇ ਅਸੀਂ। ਜਿਹੜਾ ਆਵੇ ਅਸੀਂ ਸੇਵਾ ਵਾ ਉਹਨੂੰ ਅਸੀਂ ਪੁੱਛੀਦਾ, ਪੁੱਛ ਕੇ ਨਾਲ ਹੀ ਧਾਗਾ ਪਾ ਕੇ ਉਹਨੂੰ ਅਸੀਂ ਤੋਰ ਦਈਦਾ ਇੱਥੋਂ। ਇਹ ਸਾਡੇ ਹੈਗੇ ਸਰਵਾਈਕਲ ਦੇ ਧਾਗੇ ਜੀ। ਆਹ ਦੇਖੋ ਜੀ, ਦੇਖਣ ਨੂੰ ਤਾਂ ਕੁਛ ਨਹੀਂ ਹੈਗਾ, ਲੇਕਿਨ ਜਦੋਂ ਇਹ ਆਪਣਾ ਕੰਮ ਕਰਦੇ ਆ ਤੇ ਲੋਕ ਸਾਡੇ ਕੋਲ ਆ ਕੇ ਬੜੀ ਤਾਰੀਫ ਕਰਦੇ ਆ। ਜਿਹੜੀਆਂ ਲੇਡੀਜ਼ ਆ, ਜੈਂਟਸ ਵਗੈਰਾ, ਜਿਨ੍ਹਾਂ ਦੀ ਗਰਦਨਾਂ ਇੰਨੀਆਂ ਦੁਖਦੀਆਂ ਹੁੰਦੀਆਂ ਕਿ ਪੁੱਛੋ ਨਾ, ਇੱਥੇ ਰੋਂਦੇ ਆ ਕਿ ਜਦੋਂ ਅਸੀਂ ਇਹ ਧਾਗਾ ਮਹਾਰਾਜ ਦਾ ਨਾਮ ਲੈ ਕੇ ਇਹਨੂੰ ਧਾਗਾ ਅਸੀਂ ਉਹਨਾਂ ਦੇ ਗਲ 'ਚ ਪਾ ਦਈਦਾ ਹੈਗਾ ਤੇ ਉਹ ਦੂਜੇ ਜਦੋਂ ਵੀ ਸਾਡੇ ਕੋਲ ਨੈਕਸਟ ਟਾਈਮ ਆਉਂਦੇ ਆ ਤੇ ਹੱਸਦੇ ਹੁੰਦੇ ਆ ਔਰ ਤਾਰੀਫ ਕਰਦੇ ਹੁੰਦੇ ਆ ਵੀ ਸਾਨੂੰ ਬੜਾ ਫਾਇਦਾ ਹੋਇਆ ਜੀ ਧਾਗਾ ਪਾਉਣ ਤੋਂ ਬਾਅਦ।
ਸਰ, ਕਿੰਨਾ ਕੁ ਟਾਈਮ ਤੱਕ ਇਹ ਧਾਗਾ ਪਾ ਕੇ ਰੱਖਣਾ ਪੈਂਦਾ ਹੈ?
ਇਹ ਧਾਗਾ ਜਦ ਤੱਕ ਤੁਹਾਡੀ ਗਰਦਨ ਠੀਕ ਨਹੀਂ ਹੋ ਜਾਂਦੀ, ਤਦ ਤੱਕ ਪਾ ਕੇ ਰੱਖਣਾ ਪੈਂਦਾ ਵਾ। ਅਸੀਂ ਲੋਕਾਂ ਨੂੰ ਵੈਸੇ ਇਹੀ ਕੋਸ਼ਲੀ ਮੋਸਟਲੀ ਇਹੀ ਕਹਿੰਦੇ ਆ ਵੀ ਪਾ ਕੇ ਰੱਖੋ, ਕਿਉਂਕਿ ਅੱਜ ਕੱਲ੍ਹ ਕੰਪਿਊਟਰ ਯੁੱਗ ਹੈਗਾ ਜੀ, ਹਰੇਕ ਬੰਦਾ ਕੰਮ 'ਚ ਬਿਜੀ ਹੈ। ਉਹਦੇ ਕਰਕੇ ਇਹ ਆਸਾਨੀ ਨਾਲ ਹੈ ਵੀ ਇਹ ਵੀ ਗਰਦਨ ਦੀ ਪ੍ਰੋਬਲਮ ਆਮ ਲੋਕਾਂ ਨੂੰ ਆ ਹੀ ਜਾਂਦੀ ਹੈ ਜੀ। ਇਹ ਜਿਹੜੇ BP ਦੇ ਛੱਲੇ ਹੈਗੇ ਜੀ, ਅਸੀਂ ਆਹ ਤਾਰ ਰੱਖੀ ਦੀ ਹੈ, ਦੇਖਣ ਨੂੰ ਇਹ ਕੋਪਰ ਦੀ ਤਾਰ ਲੱਗਦੀ ਹੈ, ਪਰ ਇਹਦੇ ਵੀ ਬੜਾ ਬੈਨੀਫਿਟ ਹੈਗੇ ਆ। ਇੱਕ ਜਿਵੇਂ ਅਸੀਂ ਸਾਈਜ਼ ਦੇ ਮੁਤਾਬਕ, ਜਿਵੇਂ ਕੋਈ BP ਜਿਹਦਾ ਵੱਧਦਾ ਜਾਂ ਘਟਦਾ ਹੈਗਾ, ਅਸੀਂ ਉਹਨੂੰ ਇਹ ਛੱਲਾ ਉਸ ਵੇਲੇ ਆਹ ਬਣਾ ਕੇ ਆਪਣਾ ਮਹਾਰਾਜ ਦਾ ਨਾਮ ਲੈ ਕੇ ਬਣਾ ਕੇ ਦੇ ਦਿੱਤਾ ਜੀ ਇਹ।
ਜੀ ਸਰ।
ਛੱਲਾ ਅਸੀਂ ਬਣਾ ਕੇ ਨਹੀਂ ਰੱਖਦੇ, ਅਸੀਂ ਜਦੋਂ ਕੋਈ ਮਰੀਜ਼ BP ਦਾ ਆਂਦਾ, ਉਹਦੇ ਸਾਹਮਣੇ ਬਣਾ ਕੇ ਦੇਈਦਾ ਹੈ ਔਰ ਤਾਜ਼ਾ ਬਣਾ ਕੇ ਪੜ੍ਹ ਪੁੜ੍ਹ ਕੇ ਇਹਨੂੰ ਚੰਗੀ ਤਰ੍ਹਾਂ ਮਹਾਰਾਜ ਦਾ ਨਾਮ ਲੈ ਕੇ ਛੱਲਾ ਬਣਾ ਕੇ ਦੇਈਦਾ ਜੀ। ਇਹ ਸਾਡਾ ਛੱਲਾ ਤਿਆਰ ਹੈ ਜੀ। ਆਹ ਦੇਖੋ ਜੀ, ਇਹ ਅਸੀਂ ਜਿਹੜਾ ਮਰੀਜ਼ ਹੁੰਦਾ ਉਹਦੇ ਅਸੀਂ ਫਿੰਗਰ 'ਚ ਪਾ ਦਈਦਾ ਵਾ। ਇਹਦੇ ਨਾਲ BP ਘਟਦਾ ਜਾਂ ਵੱਧਦਾ ਹੋਵੇ, ਉਹਦਾ ਬਹੁਤ ਕੰਟਰੋਲ ਰਹਿੰਦਾ ਜੀ। ਬਾਕੀ ਰਹੇ ਥਾਇਰਾਇਡ ਦੇ ਧਾਗੇ ਜੀ, ਆਹ ਸਾਡਾ ਥਾਇਰਾਇਡ ਦਾ ਧਾਗਾ ਜੀ, ਠੀਕ ਹੈ ਨਾ। ਜਿੰਨਾ ਮਰਜ਼ੀ ਕੋਈ ਮੋਟੇ ਪਤਲੇ ਵਾਲਾ ਕੋਈ ਥਾਇਰਾਇਡ ਹੋਵੇ, ਉਹਦੇ ਗਲ 'ਚ ਅਸੀਂ ਪਾ ਦਿੰਦੇ ਹੈਗੇ ਆ, ਉਹਨੂੰ ਵੀ ਬੜਾ ਫਰਕ ਪੈਂਦਾ ਜੀ ਇਹ ਧਾਗੇ ਦਾ ਜੀ। ਮਾਈਗ੍ਰੇਨ ਦਾ ਵੀ ਧਾਗਾ ਹੈਗਾ ਜੀ, ਠੀਕ ਹੈ ਨਾ। ਮਾਈਗ੍ਰੇਨ ਦੀ ਚੀਜ਼ ਹੈ, ਉਹ ਅਸੀਂ ਜਿਹਨੂੰ ਪ੍ਰੋਬਲਮ ਹੁੰਦੀ ਆ ਉਹਦੇ ਹਿਸਾਬ ਨਾਲ ਉਹਨੂੰ ਧਾਗਾ ਹੀ ਸੈੱਟ ਕਰਕੇ ਪਾਉਂਦੇ ਹਾਂ।
ਬਾਕੀ ਸਰ, ਜੇ ਕਿਸੇ ਨੇ ਆਣਾ ਹੋਵੇ ਤਾਂ ਕਿੱਦਾਂ ਤੁਹਾਡੇ ਨਾਲ ਕੰਟੈਕਟ ਕਰ ਸਕਦੇ ਨੇ? ਕੀ ਇੱਥੇ ਦਾ ਐਡਰੈਸ ਹੈ?
ਹਾਂ, ਜਿਹਨੇ ਵੀ ਸਾਡੇ ਕੋਲ ਆਉਣਾ ਹੋਵੇ ਜੀ, ਲੁਧਿਆਣੇ ਦੇ ਵਿੱਚ ਮੰਦਰ ਸ਼ੰਗਲਾਂ ਵਾਲਾ ਸ਼ਿਵਾਲਾ, ਪ੍ਰਾਚੀਨ ਸ਼ੰਗਲਾਂ ਵਾਲਾ ਸ਼ਿਵਾਲਾ ਹੈਗਾ ਜੀ ਮੰਦਰ, ਉਹਦੇ ਬਿਲਕੁਲ ਓਪੋਜਿਟ ਸਾਡੀ ਦੁਕਾਨ ਹੈ ਜੀ, ਪਾਰਸ ਪੂਜਾ ਭੰਡਾਰ ਦੇ ਨਾਮ 'ਤੇ ਜੀ। ਮੇਰਾ ਨਾਮ ਸ਼ਾਮ ਲਾਲ ਹੈ ਜੀ। ਫੋਨ ਨੰਬਰ ਹੈਗਾ ਜੀ 9356120091 ਜੀ।
ਧੰਨਵਾਦ ਸਰ।